Spokesman TV ਤੋਂ ਤੁਹਾਨੂੰ ਦਿਖਾ ਰਹੇ ਕਿ
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਜੋ ਪਿਆਰ ਤੁਸੀਂ ਦੇ ਰਹੇ ਹੋ ਇਹਨੂੰ ਕਿਸੇ ਕਰੰਸੀ 'ਚ ਮਾਪਿਆ ਤੋਲਿਆ ਨਹੀਂ ਜਾ ਸਕਦਾ। ਮੈਂ ਅੱਜ ਪਹਿਲਾਂ ਮੋਗੇ ਜਾਊਂਗਾ, ਵਲੰਟੀਅਰ ਮੀਟਿੰਗ ਹੈ, ਫਿਰ ਉਸ ਤੋਂ ਬਾਅਦ ਜਲੰਧਰ ਵਲੰਟੀਅਰ ਮੀਟਿੰਗ ਹੈ। ਰਸਤੇ 'ਚ ਤੁਸੀਂ ਖੜ ਕੇ ਇੰਨਾ ਪਿਆਰ ਦੇ ਰਹੇ ਹੋ, ਇਹ ਮੈਂ ਤਾਂ ਸੋਚਿਆ ਨਹੀਂ ਸੀ। ਪਰ ਜਦੋਂ ਵੀ ਇੱਥੋਂ ਦੀ ਲੰਘੇ ਹਾਂ, ਭਾਵੇਂ ਜਦੋਂ ਪਿਛਲੀ ਵਾਰ ਪ੍ਰਚਾਰ ਕਰਨ ਵੇਲੇ ਰਾਤ ਨੂੰ ਲੰਘੇ ਸੀ, ਇੱਥੇ ਆਤਿਸ਼ਬਾਜ਼ੀ ਚਲਾਈ ਸੀ, ਮੈਨੂੰ ਯਾਦ ਹੈ। ਤੇ ਰਸਤੇ 'ਚ ਵੀ ਮਾਵਾਂ ਭੈਣਾਂ ਸਾਗ ਲੈ ਕੇ, ਦੁੱਧ ਦੇ ਗਲਾਸ ਲੈ ਕੇ ਖੜੀਆਂ ਸੀ। ਸੋ ਮੋਰਿੰਡੇ ਵਾਲਿਓ, ਤੁਹਾਡੇ ਤੇ ਤਾਂ ਕੋਈ ਪਰੰਤੂ ਹੈ ਹੀ ਨਹੀਂ। ਤੋ ਇੱਕ ਵਾਰੀ ਫੇਰ ਹੁਣ ਇਹ ਕਹਿੰਦਾ ਉਹਨਾਂ ਨੂੰ ਹੁਣੇ ਦੱਸ ਦੋ ਕਿ ਪੰਜਾਬ ਹੁਣ ਆਮ ਲੋਕਾਂ ਦੇ ਹੱਥਾਂ 'ਚ ਆ ਗਿਆ ਔਰ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਔਰ 2 ਸਾਲਾਂ ਦੇ ਵਿੱਚ ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਪਰ ਮੈਂ ਆਪਦੇ ਕੰਮ ਤਾਂ ਤੁਸੀਂ ਦੱਸ ਸਕਦੇ ਹੋ ਨਾ। 2 ਸਾਲਾਂ ਦੇ ਵਿੱਚ ਬਿਜਲੀ ਦੇ ਬਿੱਲ 90% ਘਰਾਂ ਨੂੰ ਜ਼ੀਰੋ ਆਉਂਦੇ ਆ, 43,000 ਸਰਕਾਰੀ ਨੌਕਰੀਆਂ ਮਿਲ ਗਈਆਂ। ਤੁਹਾਡੇ ਵੀ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ ਜਿਨ੍ਹਾਂ ਨੂੰ ਨੌਕਰੀ ਮਿਲੀ ਹੋਊਗੀ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀਆਂ ਮਿਲੀਆਂ ਨੇ। ਬਿਜਲੀ ਜਿਹੜੀ ਹੈ ਉਹ ਖੇਤਾਂ ਵਾਲੀ ਆਮ ਆਉਂਦੀ ਹੈ, ਬਲਕਿ ਮੈਂ ਇਹ ਸੋਚਿਆ ਹੋਇਆ ਕਿ ਹਰੇਕ ਦਫ਼ਤਰ ਦਾ ਟਾਈਮ ਦਿਨ ਦਾ ਹੁੰਦਾ 9 ਵਜੇ ਤੋਂ ਲੈ ਕੇ 5। ਬਿਜਲੀ ਬਜ਼ੁਰਗ ਮਿਲੇ, ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਹੈ ਕਿ ਬਿਜਲੀ ਆਉਂਦੀ ਆਉਂਦੀ ਹੈ, ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਣਕ ਪੱਕ ਗਈ, ਪੂਰੀ ਕਣਕ, ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਅਸੀਂ, ਘਰੇ ਪਰਿਵਾਰ ਨਾਲ ਆਪਦਾ ਟਾਈਮ ਤੇ ਸੌਂਦੇ ਹਾਂ।
ਹੁਣ ਵੀ ਚੱਲਦੀ ਆ, 24 ਘੰਟੇ ਚੱਲਦੀ ਆ ਜੀ।
ਯਾਰ ਸਾਰਿਆਂ ਨੂੰ ਪਤਾ ਹੈ। ਖਰੀਦ ਲਿਆ, ਹੁਣ ਇੰਡਸਟਰੀ ਨੂੰ ਵੀ ਬਿਜਲੀ ਸਸਤੀ ਦੇਵਾਂਗੇ, ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ। ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਲਸਿਲਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ, ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗ ਗਿਆ। ਉਹ ਤੁਹਾਡੇ ਘਰਾਂ 'ਚ ਪਹੁੰਚ, ਹਜੇ ਕੰਮ ਜਿਹੜੇ ਹੋਣਗੇ ਸਰਕਾਰੀ, ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਤੇ ਕਿ ਕਿੰਨੇ ਵਜੇ ਤੁਹਾਡੇ ਤੋਂ ਕੋਈ ਸਰਟੀਫਿਕੇਟ ਬਣਾਉਣਾ, ਤੁਸੀਂ ਕਾਗਜ਼ ਪੱਤਰ ਲੈਣੇ ਆਊਗਾ।
ਇੱਕ ਚਿੱਪ ਵਾਲੇ ਮੀਟਰ ਵਾਲੇ ਘੁੰਮਦੇ ਫਿਰਦੇ ਆ ਜੀ। ਹਾਂ, ਚਿੱਪ ਵਾਲੇ ਮੀਟਰ ਵਾਲਾ।
ਹਾਂ, ਜੋ ਨਹੀਂ ਕੋਈ ਇਦਾਂ ਦੀ ਫਾਈਲ ਮੈਂ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ। ਹਾਂ, ਇਹੋ ਜਿਹੀ ਫਾਈਲ ਮੈਂ ਕੋਈ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਚੋਂ ਜਿਹੜਾ ਥੋੜਾ ਲੁੱਟਿਆ ਹੋਇਆ ਪੈਸਾ ਨਿਕਲਦਾ ਹੋਵੇ। ਸੋ
ਪੰਜਾਬ ਐਨਓਸੀ ਦਾ ਸੁਧਾਰ ਕਰ ਦੋ ਜੀ ਥੋੜਾ ਜਿਹਾ। ਐਨਓਸੀ ਵਾਲੀ ਪ੍ਰੋਬਲਮ ਆਈ
ਨੋਟੀਫਿਕੇਸ਼ਨ ਜਾਰੀ ਕਰਾਓ ਜੀ।
ਤੁਸੀਂ ਜਿਵੇਂ ਕਹੋਗੇ, ਜਿਵੇਂ ਕਹੋਗੇ।
ਐਨਓਸੀ ਦੀ ਪ੍ਰੋਬਲਮ ਬਹੁਤ ਆ ਰਹੀ ਹੈ ਜੀ।
ਕੰਢੀ ਏਰੀਆ ਨੂੰ ਛੋਟੇ ਕਿਸਾਨ ਹੈ, ਇਹਨਾਂ ਨੂੰ ਟਿਊਬਵੈੱਲ ਦੇ, ਛੋਟੇ ਨੂੰ 2 ਕਿੱਲੇ ਵਾਲਿਆਂ ਨੂੰ ਟਿਊਬਵੈੱਲ ਦੇ ਕਨੈਕਸ਼ਨ ਜ਼ਰੂਰ ਜਾਰੀ ਕਰੋ।
ਬਿਲਕੁਲ ਜਾਰੀ ਕਰਾਂਗੇ, ਟਿਊਬਵੈੱਲਾਂ ਦੇ ਕਨੈਕਸ਼ਨ ਵੀ ਆਉਣਗੇ। ਹੋਰ ਦੇਖੋ, ਕੱਸੀਆਂ ਦਾ ਪਾਣੀ, ਉਹ ਪੁਰਾਣੀਆਂ 25-25 ਸਾਲ, 30-30 ਸਾਲ ਜਿਹੜੀਆਂ ਪੁਰਾਣੀਆਂ ਕੱਸੀਆਂ, ਸੂਏ, ਰਜਵਾਹੇ ਬੰਦ ਹੋ ਗਏ ਸੀ, ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ। ਅੱਜ ਟਿਊਬਵੈੱਲ ਜਿਹੜੇ ਨੇ ਉਹ ਘੱਟ ਚੱਲਦੇ ਨੇ, ਨਹਿਰ ਦੇ ਪਾਣੀ ਨਾਲ ਜਿਹੜਾ ਉਹ ਖੇਤਾਂ ਨੂੰ ਪਾਣੀ ਲੱਗ ਰਿਹਾ। ਹਰ ਰੋਜ਼ 12 ਤੋਂ 13 ਕਿਲੋਮੀਟਰ ਪਾਈਪਾਂ ਪੈ ਰਹੀਆਂ ਨੇ, ਹਰ ਰੋਜ਼ ਐਵਰੇਜ ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਆਮ ਕਰ ਦੇਣਾ ਪੰਜਾਬ 'ਚ। ਜੋ ਟਿਊਬਵੈੱਲ ਖੜ ਗਏ, 14.5 ਲੱਖ ਟਿਊਬਵੈੱਲ ਹੈ ਪੰਜਾਬ 'ਚ, ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਤੇ ਵੀ ਥੋੜ੍ਹਾ ਜਿਹਾ ਪਹਿਰਾ ਦੇਵਾਂਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ, ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ, ਉਹ 'ਚ ਮਿਨਰਲਸ ਆਉਂਦੇ ਨੇ, ਹਨਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ। ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲ ਹੀ ਜਾਓ, ਪਰ ਹਾਂ ਜਿਨ੍ਹਾਂ ਨੇ ਖਾਧਾ ਉਹਨਾਂ ਦਾ ਮੈਂ ਇੱਕ ਇੱਕ ਪੈਸਾ ਵੀ ਨਹੀਂ ਛੱਡਦਾ ਔਰ ਵਾਪਸ ਲਿਆ ਕੇ ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ, ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ। ਆਮ ਆਦਮੀ ਕਲੀਨਿਕ ਖੋਲਾਂਗੇ, ਸਕੂਲ ਸ਼ਾਨਦਾਰ ਹੋ ਗਏ, ਹਸਪਤਾਲਾਂ 'ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ, ਅੰਦਰੋਂ ਹੀ ਮਿਲਣਗੀਆਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਬਾਹਰੋਂ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਸੋ ਇਸੇ ਤਰ੍ਹਾਂ ਹੁੰਦਾ।
ਹਾਂਜੀ, ਹੁੰਦਾ ਹੈ ਜੀ, ਹੁੰਦਾ ਜੀ, ਏਦਾਂ ਹੀ ਹੁੰਦਾ, ਹਾਂਜੀ, ਹੁੰਦਾ ਹੈ ਜੀ।
ਸੋ ਬਿਲਕੁਲ ਇਸੇ ਤਰ੍ਹਾਂ ਹੁਣ ਇਹ ਦੱਬਣਾ ਚਾਹੁੰਦੇ ਨੇ। ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ?
ਹਾਂ।
ਸੋ ਉਹਨਾਂ ਦੇ ਨਾਲ ਖੜਾਂਗੇ ਚਟਾਨ ਵਾਂਗੂ। ਇਹ ਮੌਕਾ, ਇਹ ਟਾਈਮ ਹੈ ਜੀ, ਸੰਕਟ ਦਾ ਸਮਾਂ ਵਫਾਦਾਰੀਆਂ ਪਰਖ ਦਿੰਦਾ।
ਹਾਂਜੀ।
ਤੁਸੀਂ ਇੰਨੀ ਭਾਰੀ ਗਿਣਤੀ 'ਚ ਨਾਲ ਖੜੇ ਹੋ ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, 2024 ਦੀ ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਭਾਸ਼ਣ ਇੱਥੋਂ ਸ਼ੁਰੂ ਕੀਤਾ ਹੈ, ਚਮਕੌਰ ਸਾਹਿਬ ਦੀ ਧਰਤੀ।
ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ, ਤਾਂ ਉਹੀ ਤੁਸੀਂ ਮੈਨੂੰ ਹੱਥ ਦੇ ਕੇ ਰੋਕ ਲਿਆ, ਬਕਾਇਦਾ ਪ੍ਰੋਗਰਾਮ ਬਣਾਵਾਂਗੇ। ਕੋਈ ਨਹੀਂ, ਧੱਕਾ ਕਰ ਸਕਦੇ ਤੁਸੀਂ, ਤੁਹਾਡਾ ਹੱਕ ਹੈ। ਦੇ ਵਾਸਤੇ ਪ੍ਰੋਗਰਾਮ ਬਣਾਵਾਂਗੇ। ਆਪਣਾ ਕੋਈ ਸਮੱਸਿਆਵਾਂ, ਸੁਝਾਅ ਜਿਹੜੇ ਨੇ ਉਹ ਲਿਖ ਕੇ ਰੱਖ ਲਿਓ, ਮੈਨੂੰ ਫੜਾ ਦਿਓ। ਤੇ ਕਿਉਂਕਿ ਜਦੋਂ 13 ਦੀਆਂ 13 ਆ ਗਈਆਂ ਨਾ, ਉਹਦੇ ਨਾਲ ਸ਼ਕਤੀ ਇੰਨੀ ਵੱਧ ਜਾਊਗੀ ਕਿ ਸੈਂਟਰ ਦੀ ਮਜਾਲ ਨਹੀਂ ਹੈਗੀ ਕਿ ਇੱਕ ਪੈਸਾ ਵੀ ਪੰਜਾਬ ਦਾ ਰੋਕ ਸਕੇ।
ਮਾਨ ਸਾਹਿਬ ਤੇਰਾ ਜ਼ੀਰੋ ਕਰਕੇ ਹਟਾਂਗੇ, ਤੇਰਾ ਜ਼ੀਰੋ।
13 ਜੀ। ਸੋ ਜਲਦੀ ਕਰ ਦਿਓ, ਜਲਦੀ ਬਈ।
ਮਾਨ ਸਾਹਿਬ,
ਸ਼ੂਗਰ ਮਿਲ ਦਾ ਬਹੁਤ ਮਾੜਾ ਹਾਲ ਆ ਜੀ
ਹਾਂ, ਮੈਨੂੰ ਪਤਾ ਜੀ, ਪਤਾ ਹੈ, ਪਤਾ ਹੈ।
ਸਰ
ਕਰਕੇ ਸਾਡੀ
ਸਾਰਿਆਂ ਤੇ ਲੱਗੇ, ਕੱਲਾ ਇਹੀ ਨਹੀਂ। ਪਤਾ ਕੀ ਹੈ ਮੇਰੀ ਗੱਲ, ਕੱਲਾ ਇਹੀ ਨਹੀਂ, ਤਿੰਨ ਚਾਰ ਸ਼ੂਗਰ ਮਿੱਲਾਂ ਨੇ ਜਿਹੜੀਆਂ ਵੱਡੇ, ਇੱਕ ਮਿੰਟ ਭਾਜੀ, ਜਿਹੜੀਆਂ ਵੱਡੇ ਧਨਾੜ ਬੰਦਿਆਂ ਦੀਆਂ ਨੇ, ਉਹਨਾਂ ਨੇ ਗੰਨਾ ਬਿਜਵਾ ਲਿਆ, ਪੈਸੇ ਨਹੀਂ ਦਿੱਤੇ। ਅਸੀਂ ਹੁਣ ਇਸੇ ਗੱਲ ਤੇ, ਮੇਰੇ ਕੋਲ ਧੂਰੀ ਵੀ ਹੈਗੀ ਇੱਕ ਮਿੱਲ, ਠੀਕ ਹੈ ਨਾ, ਅਸੀਂ ਇਹੀ ਕਰ ਰਹੇ ਹਾਂ, ਫਗਵਾੜੇ ਵਾਲੀ ਦਾ ਹੱਲ ਹੋ ਗਿਆ। ਅਸੀਂ ਇਹੀ ਕਰ ਰਹੇ ਹਾਂ ਕਿ ਗੰਨੇ ਦਾ ਜਿਹੜਾ ਕਿਸਾਨ ਹੈ, ਉਹਨੂੰ ਗੰਨੇ ਦੀ ਜਿਹੜੀ ਪੇਮੈਂਟ ਹੈ, ਜਿਵੇਂ ਰੂਲ ਹੈ 14 ਦਿਨਾਂ ਦਾ, 14 ਦਿਨਾਂ 'ਚ ਪੇਮੈਂਟ ਹੋਣੀ ਚਾਹੀਦੀ ਹੈ। 14 ਛੱਡੋ ਜੀ, ਮਤਲਬ 2-2 ਸਾਲ ਤੱਕ ਮਤਲਬ ਧਰਨੇ ਦੇ ਕੇ ਆਪਣੀ ਫਸਲ ਦੇ ਪੈਸੇ ਲੈਣੇ ਪੈ ਰਹੇ। ਇਸ ਗੱਲ ਦਾ ਮੈਨੂੰ ਪਤਾ ਹੈ। ਇਹ ਪੁਰਾਣੀਆਂ ਇਹਨਾਂ ਦੀਆਂ ਗਲਤੀਆਂ ਨੇ, ਉਹ ਵੀ ਸੁਧਾਰਾਂਗੇ। ਦੇਖੋ, ਇੱਕ ਘਰ ਜਿਹੜਾ ਹੈ ਉਹ ਜੇ ਕਰਜ਼ਈ ਹੋਇਆ ਹੋਇਆ ਹੈ, ਠੀਕ ਹੈ ਨਾ, ਉਹ 'ਚ ਡਿਸਪਲਿਨ ਨਹੀਂ ਹੈਗਾ। ਤੇ ਜਦੋਂ ਨਵਾਂ ਲਾਣੇਦਾਰ ਕੋਈ ਆਇਆ ਤਾਂ ਉਹ ਪਹਿਲਾਂ ਉਸ ਘਰ 'ਚ ਡਿਸਪਲਿਨ ਲੈ ਕੇ ਆਊ, ਫਿਰ ਕਰਜ਼ਾ ਵੀ ਲਾਹਾਂਗੇ, ਫਿਰ ਕਮਾਊ ਕਮਾਊ ਘਰ ਵੀ ਬਣਾਵਾਂਗੇ ਆਪਾਂ। ਇਸ ਵਾਰ ਤੁਸੀਂ ਦੇਖ ਲਓ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ, ਨਹੀਂ ਤਾਂ ਵੇਚਦੇ ਨੇ, ਸਰਕਾਰ ਵੇਚ ਦਿੰਦੀ ਹੈ।
ਵੇਚਦੇ ਨੇ।
ਠੀਕ ਹੈ ਨਾ?
ਹਾਂਜੀ, ਖਰੀਦਿਆ ਜੀ।
ਆਹ ਤੁਹਾਡੇ ਨਹਿਰਾਂ ਵਾਲੇ ਰੈਸਟ ਹਾਊਸ ਸਾਰੇ ਵੇਚਦੇ, ਆਪਦੇ ਦੋਸਤਾਂ ਨੂੰ ਵੇਚਦੇ। ਅਸੀਂ ਕਿਹਾ ਵੀ ਖਰੀਦਾਂਗੇ, ਆਪਾਂ ਕੋਲੇ ਦੀ ਖਾਨ ਚਲਾ ਲਈ। ਐਡੀ ਵੱਡੀ ਲਿਸਟ ਪਈ ਹੈ ਕੰਮਾਂ ਦੀ, ਲਿਖਵਾ ਕੇ ਲੋਕਾਂ ਕੋਲੇ ਜਾਇਓ। ਕਿਸੇ ਨੂੰ ਮੰਦਾ ਨਹੀਂ ਬੋਲਣਾ, FACEBOOK ਤੇ ਜਾਂ ਕਿਸੇ ਹੋਰ WhatsApp ਤੇ ਕਿਸੇ ਨੂੰ ਕੋਈ ਗਾਲ ਨਹੀਂ ਕੱਢਣੀ। ਆਪਦਾ ਕੰਮ ਦੱਸ ਦਿਓ ਕਿ ਭਾਈ ਇਸ ਤਰ੍ਹਾਂ ਹੀ ਕੀਤਾ, ਤੁਸੀਂ ਦੱਸ ਦਿਓ ਆਪਦਾ, ਲੋਕ ਆਪੇ ਫੈਸਲਾ ਕਰ ਦੇਣਗੇ।